ਸਾਹਿਬ।
शहीदों की चिताओं पर लगेंगे हर बरस मेले, वतन पे मर मिटने वालों का यही बाकी निशान होगा। क्या बात, क्या बात।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ।
ਪਿੱਛੇ ਹੀ ਥੋੜ੍ਹਾ ਥੋੜ੍ਹਾ।
ਖੁੱਲ੍ਹੀ ਜਿਪਸੀ ਵਿੱਚ ਸਵਾਰ ਹੋ ਕੇ ਪਰੇਡ ਦਾ ਨਿਰੀਖਣ ਕਰਨ ਲਈ ਜਾ ਰਹੇ ਹਨ। ਅੱਜ ਦੇ ਸਿੱਧੂ ਸਾਹਿਬ ਵੀ ਉਹਨਾਂ ਦੇ ਨਾਲ ਹਨ। ਮੁੱਖ ਮਹਿਮਾਨ ਜੀ ਵੱਲੋਂ ਪਰੇਡ ਦਾ। ਸਾਡਾ ਰਾਸ਼ਟਰੀ ਝੰਡਾ ਦੇਸ਼ ਦੀ ਆਨ ਅਤੇ ਸ਼ਾਨ ਹੈ। ਇਸ ਪੰਜਾਬ ਪੁਲਿਸ ਗਰਾਊਂਡ ਦੇ ਵਿੱਚ ਵਿਰਾਜਮਾਨ ਹਨ, ਜਿਸ ਦੀ ਅਗਵਾਈ ਰਾਜਕੁਮਾਰ ਕਰ ਰਹੇ ਹਨ। ਦੂਜੀ ਟੁਕੜੀ ਪੰਜਾਬ ਪੁਲਿਸ, ਜਿਸ ਦੀ ਅਗਵਾਈ ਸਬ ਇੰਸਪੈਕਟਰ ਪ੍ਰਵੀਨ ਕੁਮਾਰ ਜੀ ਵੱਲੋਂ ਕੀਤੀ ਜਾ ਰਹੀ ਹੈ। ਤੀਜੀ ਟੁਕੜੀ ਇਸ ਦੌਰਾਨ ਕੌਮੀ ਧੁਨ ਵੱਜੇਗੀ।
ਸਲਾਮੀ ਸ਼ਿਪ।
ਐਮਐਲਏ ਦੇ ਨੇੜੇ ਜਾਣ ਲੱਗਿਆ ਡਰ ਲੱਗਦਾ, ਕਰਦੇ ਆ, ਕਰੰਟ ਮਾਰਦੇ ਸੀ ਐਮਐਲਏ ਪਹਿਲਾਂ, ਲੇਕਿਨ ਹੁਣ ਪਿਆਰ ਪਿਆਰ ਵੰਡਦੇ ਫਿਰਦੇ ਆ ਸਾਡੇ ਐਮਐਲਏ। ਔਰ ਬਹੁਤ ਵੱਡਾ ਮੌਕਾ ਇਹ ਸਰਕਾਰ ਦੇ ਸਮੇਂ ਦੇ ਵਿੱਚ ਸਾਨੂੰ ਗੁਰੂ ਪਾਤਸ਼ਾਹ ਨੇ ਫ਼ਿਰੋਜ਼ਪੁਰ ਦੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਸਾਡੇ ਪੰਜਾਬ ਦਾ ਭਵਿੱਖ, ਸਾਡੇ ਬੱਚੇ, ਔਰ ਜ਼ਿਲ੍ਹਾ ਫ਼ਿਰੋਜ਼ਪੁਰ ਦੀ ਜਨਤਾ ਦੀ ਆਵਾਜ਼ ਬਣਾ ਕੇ ਇੱਥੋਂ ਦੇ ਲੋਕਾਂ ਦੁਆਰਾ ਪੰਜਾਬ ਦੇ ਉਸ ਅਜ਼ੀਮ ਸਦਨ ਦੇ ਵਿੱਚ ਭੇਜੇ ਹੋਏ ਸਾਡੇ ਸਤਿਕਾਰਯੋਗ ਵਿਧਾਇਕ ਸਾਹਿਬਾਨ, ਦਹੀਆ ਸਾਹਿਬ, ਭੁੱਲਰ ਸਾਹਿਬ, ਕਟਾਰੀਆ ਸਾਹਿਬ, ਸਰਦਾਰ ਫੌਜਾ ਸਿੰਘ ਸਰਾਰੀ ਸਾਹਿਬ, ਵੱਖ-ਵੱਖ ਬੋਰਡਾਂ, ਕਾਰਪੋਰੇਸ਼ਨਾਂ ਦੇ ਸਤਿਕਾਰਯੋਗ ਚੇਅਰਮੈਨ ਸਾਹਿਬ ਔਰ ਇਸ ਜ਼ਿਲ੍ਹੇ ਦੇ ਬਹੁਤ ਹੀ ਮਿਹਨਤੀ ਡਿਪਟੀ ਕਮਿਸ਼ਨਰ ਬੀਬਾ ਦੀਪ ਸ਼ਿਖਾ ਸ਼ਰਮਾ ਜੀ, ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ, ਡੀਆਈਜੀ ਸਾਹਿਬ, ਕਮਿਸ਼ਨਰ ਸਾਹਿਬ ਔਰ ਵੱਖ-ਵੱਖ ਫੋਰਸਾਂ ਤੋਂ ਆਏ ਹੋਏ ਨੌਜਵਾਨ ਜਿਹੜੇ ਅੱਜ ਦੀ ਇਸ ਮੁਕੱਦਸ ਪਰੇਡ ਦੇ ਵਿੱਚ ਹਿੱਸਾ ਲੈ ਰਹੇ ਆ ਔਰ ਪਿੰਡਾਂ ਤੋਂ ਪਹੁੰਚੇ ਹੋਏ, ਸ਼ਹਿਰ ਤੋਂ ਪਹੁੰਚੇ ਹੋਏ ਲੋਕ ਨੁਮਾਇੰਦੇ, ਆਪ ਸਭ ਨਾਲ ਸਭ ਤੋਂ ਪਹਿਲਾਂ ਉਸ ਕਲਗੀਧਰ ਪਿਤਾ, ਸਰਬੰਸਦਾਨੀ ਪਿਤਾ, ਅੰਮ੍ਰਿਤ ਕੇ ਦਾਤੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ 'ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਰਤ ਦੇਸ਼ ਦਾ 79ਵਾਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ। ਇਸ ਮੌਕੇ ਮੈਂ ਆਪ ਸਭ ਨੂੰ ਹਾਰਦਿਕ ਵਧਾਈ ਦਿੰਦਾ।
ਸਰ।
शहीदों की चिताओं पर लगेंगे हर बरस मेले, वतन पे मर मिटने वालों का यही बाकी निशान होगा। ਅੱਜ ਅਸੀਂ ਆਜ਼ਾਦੀ ਦਿਵਸ ਦੇ ਮੌਕੇ ਤੇ ਜਿੱਥੇ ਸਾਰੇ ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਸਾਡੇ ਅਨੇਕਾਂ ਹੀ ਸ਼ਹੀਦਾਂ ਨੇ ਇਸ ਆਜ਼ਾਦੀ ਦੀ ਲੜਾਈ ਦੇ ਵਿੱਚ ਆਹੂਤੀ ਦਿੱਤੀ, ਆਪਦੀ ਜਾਨ ਦੀ ਆਹੂਤੀ ਦਿੱਤੀ, ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ। ਔਰ ਮੈਂ ਆਸ ਕਰਦਾ ਵੀ ਸਾਡਾ ਦੇਸ਼, ਸਾਡਾ ਪੰਜਾਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਪਰ ਉਹਦੇ ਨਾਲ ਹੀ ਮੈਂ ਅੱਜ ਉਹਨਾਂ ਲੱਖਾਂ ਲੋਕਾਂ ਦਾ ਵੀ ਯਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਜ਼ਾਦੀ ਵੇਲੇ, ਆਜ਼ਾਦੀ ਦੇ ਦਿਹਾੜੇ ਤੇ ਪੰਜਾਬ ਔਰ ਬੰਗਾਲ ਦੇ ਵਿੱਚ ਜਾਨਾਂ ਕੁਰਬਾਨ ਕਰਨੀਆਂ ਪਈਆਂ, ਜਿਹੜਾ ਮਾੜੀ ਰੀਤ ਅੰਗਰੇਜ਼ ਇੱਥੇ ਪਾ ਗਏ, ਸਾਨੂੰ ਪਾੜ ਗਏ ਸੀ, ਜਿਹਦੇ ਕਰਕੇ ਸਾਡਾ ਨੁਕਸਾਨ ਹੋਇਆ, ਮੈਂ ਉਹਨਾਂ ਨੂੰ ਵੀ ਯਾਦ ਕਰਦਾ। ਔਰ ਇਹ ਬੜੀ ਵੱਡੀ ਕੀਮਤ ਸਾਡੇ ਦੇਸ਼ ਵਾਸੀਆਂ ਨੇ, ਖਾਸ ਕਰਕੇ ਪੰਜਾਬ ਤੇ ਬੰਗਾਲ ਨੇ ਇਸ ਆਜ਼ਾਦੀ ਦੀ ਦਿੱਤੀ। ਉਸ ਕੀਮਤ ਨੂੰ ਵੀ ਸਾਨੂੰ ਨਹੀਂ ਭੁੱਲਣਾ ਚਾਹੀਦਾ ਔਰ ਦੇਖਣਾ ਚਾਹੀਦਾ ਕਿ ਇਹ ਜਿਹੜੀ ਆਜ਼ਾਦੀ ਹੈ, ਸਾਨੂੰ ਵੋਟ ਦੀ ਤਾਕਤ ਮਿਲੀ ਹੈ, ਵੋਟ ਪਾਉਣ ਦੀ ਤਾਕਤ ਮਿਲੀ ਹੈ। ਔਰ ਪਿੱਛੇ ਜਿਹੇ ਮੈਂ ਸੁਪਰੀਮ ਕੋਰਟ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਜਿਹੜੇ ਲੋਕ ਸਾਡੇ ਕੋਲ ਵੋਟ ਦਾ ਹੱਕ ਵੀ ਖੋਹਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਰੁਖ ਵੀ ਅਪਣਾਇਆ। ਔਰ ਮੈਂ ਮੰਗ ਕਰਦਾ ਵੀ ਜਿੱਥੇ ਸਾਡੀਆਂ ਵੋਟਾਂ ਬਿਨਾਂ ਦੱਸੇ ਕੱਟੀਆਂ ਜਾਂਦੀਆਂ, ਬਿਨਾਂ ਦੱਸੇ ਜਿਹੜਾ ਸਾਡਾ ਸ਼ਹੀਦਾਂ ਨੇ ਐਡੀ ਵੱਡੀ ਸ਼ਹਾਦਤ ਦੇ ਕੇ, ਐਡੇ ਵੱਡੇ ਸੰਘਰਸ਼ ਦੇ ਬਾਅਦ ਸਾਨੂੰ ਆਜ਼ਾਦੀ, ਵੋਟ ਦਾ ਹੱਕ ਲੈ ਕੇ ਦਿੱਤਾ, ਉਹਦੇ ਤੇ ਡਾਕਾ ਮਾਰਨ ਵਾਲੇ ਲੋਕਾਂ ਦੀਆਂ ਜਿਹੜੀਆਂ ਗੱਲਾਂ ਆ ਰਹੀਆਂ, ਇਹਦੇ ਬਾਰੇ ਕੇਂਦਰੀ ਚੋਣ ਕਮਿਸ਼ਨ ਨੂੰ ਅੱਗੇ ਆ ਕੇ ਇਹ ਜਿਹੜਾ ਸਵਾਲ ਲੱਗਿਆ, ਉਹਦਾ ਜਵਾਬ ਵੀ ਦੇਣਾ ਚਾਹੀਦਾ ਔਰ ਜੇ ਕੋਈ ਇਹਦਾ ਜ਼ਿੰਮੇਵਾਰ ਆ, ਉਹਨੂੰ ਸਖਤ ਸਜ਼ਾ ਵੀ ਦੇਣੀ ਚਾਹੀਦੀ ਹੈ।
ਡਿਵੈਲਪਮੈਂਟ ਪਿੱਛੋਂ ਜਿਹੜਾ ਹੈ ਸ਼ਹੀਦੀ ਦਾ ਸਥਲ ਹੈ ਜਿਹੜਾ, ਬਹੁਤ ਹੀ ਪਛੜਿਆ।
ਇਹਨੂੰ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ। ਮੈਂ ਸਾਡੇ ਐਮਐਲਏ ਸਾਹਿਬਾਨ ਨੂੰ ਵੀ ਗੁਜ਼ਾਰਿਸ਼ ਕਰਦਾ ਔਰ ਸਰਕਾਰ ਨੂੰ ਵੀ ਮੈਂ ਲਿਖਾਂਗਾ, ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖਾਂਗੇ ਵੀ ਇਹ ਵੈਸੇ ਤਾਂ ਬਹੁਤ ਸੋਹਣਾ ਬਣਾਇਆ, ਇਹਨੂੰ ਹੋਰ ਸੋਹਣਾ ਬਣਾਈਏ।